ਅ, ਮਾਛੀਆਂ ਕਲਾਂ ਜਿਹੜੀ ਮਹਿਲਾ ਆਈ ਆ, ਉਸ ਦੇ ਪੇਟ ਦੇ ਵਿੱਚ ਉਸ ਦੇ ਪਤੀ ਵੱਲੋਂ ਸ਼ਰਾਬ ਦੇ ਨਸ਼ੇ ਦੇ ਵਿੱਚ ਅੱਜ ਜਿਹੜੀ ਸ਼ਰਾਬ ਦੀ ਬੋਤਲ ਆ ਤੋੜ ਕੇ ਵਾੜ ਦਿੱਤੀ ਗਈ ਹੈ। ਕੀ ਹੋਇਆ ਕੀ ਹੈ? ਪੇਟ ਦੇ ਵਿੱਚ ਪੱਟੀਆਂ ਕੀਤੀਆਂ ਹੋਈਆਂ।
ਭਾਜੀ, ਉਹਨਾਂ ਨੇ ਨਾ ਮੇਰੇ ਪੇਟ 'ਚ ਬੋਤਲ ਮਾਰ ਦਿੱਤੀ ਹੈ।
ਕਿਹਨੇ ਨੇ?
ਘਰ ਵਾਲੇ ਨੇ।
ਚੌਦਾਂ ਸਾਲ ਵਿਆਹ ਨੂੰ ਹੋ ਗਏ ਤੇ ਘਰ ਵਾਲੇ ਨੇ ਕੀ ਇਹੋ ਜਿਹਾ ਕੀ ਹੋ ਗਿਆ ਜਿਹੜਾ ਚੌਦਾਂ ਸਾਲਾਂ ਬਾਅਦ ਉਹਨੇ ਤੁਹਾਡੇ ਢਿੱਡ 'ਚ, ਤੁਸੀਂ ਕਹਿ ਰਹੇ ਹੋ, ਬੋਤਲ ਮਾਰਤੀ?
ਉਹ ਤਾਂ ਭਾਜੀ ਮੈਨੂੰ ਧਮਕੀਆਂ ਦਿੰਦਾ ਰਹਿੰਦਾ ਹੈ, ਆਖਦਾ ਤੁਸੀਂ ਕਰਕੇ ਦਿਖਾਓ ਕੀ ਕਰਦੇ।
ਵਾਈਫ ਨੇ ਕਿਹਾ ਹੋਇਆ ਸੀ ਵੀ ਤੁਸੀਂ ਕਿਸੇ ਦੇ ਗੇਟ ਖੜਕਾ ਰਹੇ ਹੋ, ਤੁਸੀਂ ਸ਼ਰਮ ਕਰੋ। ਉਹ ਇੰਨੀ ਗੱਲ ਕੀ, ਉਹਨੇ ਉੱਥੇ ਹੀ ਜੁੰਡੇ ਫੜ ਕੇ ਢਾਹ ਕੇ ਗਲੀ ਦੇ ਵਿੱਚ ਫਿਰ ਇਹਨੂੰ ਉਹ ਮਾਰ ਮਾਰੀ, ਪਹਿਲਾਂ ਤੇ ਡੰਡਿਆਂ ਨਾਲ ਕੁੱਟਦਾ ਰਿਹਾ।
ਸ਼ਰਾਬ ਪੀਣ ਤੋਂ ਬਾਅਦ ਦੋ ਵਜੇ ਦੇ ਕਰੀਬ ਕਰੀਬ ਅ, ਘਰ ਦੇ ਵਿੱਚ ਆਇਆ, ਜਿਸ ਨੂੰ ਸ਼ਰਾਬ ਤੋਂ ਰੋਕਣ ਨੂੰ, ਪੀਣ ਤੋਂ ਰੋਕਣ ਨੂੰ ਲੈ ਕੇ ਬਹਿਸ ਹੁੰਦੀ ਹੈ। ਬਹਿਸ ਤੋਂ ਬਾਅਦ ਜਿਹੜਾ ਅ, ਪਤੀ ਹੈ, ਪਤੀ ਵੱਲੋਂ ਸ਼ਰਾਬ ਦੀ ਬੋਤਲ ਨੂੰ ਤੋੜ ਕੇ ਮਹਿਲਾ ਦੇ ਪੇਟ ਦੇ ਵਿੱਚ ਦੋ ਵਾਰ ਮਾਰਿਆ ਜਾਂਦਾ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Punjab Live ਦੇ ਉੱਤੇ। ਤਸਵੀਰਾਂ ਨੇ ਲੁਧਿਆਣਾ ਦੇ ਸਿਵਲ ਹਸਪੀਟਲ ਦੀਆਂ, ਜਿੱਥੇ ਇੱਕ ਮਾਮਲਾ ਸਾਹਮਣੇ ਆਇਆ। ਤਸਵੀਰਾਂ ਸਾਹਮਣੇ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ। ਲੁਧਿਆਣਾ ਦਾ ਸਿਵਲ ਹਸਪੀਟਲ ਹੈ, ਜਿੱਥੇ ਇੱਕ ਮਾਮਲਾ ਸਾਹਮਣੇ ਆਇਆ ਮਾਛੀਆਂ ਕਲਾਂ ਤੋਂ। ਕਿਹਾ ਜਾ ਰਿਹਾ ਅ, ਮਾਛੀਆਂ ਕਲਾਂ ਜਿਹੜੀ ਮਹਿਲਾ ਆਈ ਆ, ਉਸ ਦੇ ਪੇਟ ਦੇ ਵਿੱਚ ਉਸ ਦੇ ਪਤੀ ਵੱਲੋਂ ਸ਼ਰਾਬ ਦੇ ਨਸ਼ੇ ਦੇ ਵਿੱਚ ਅੱਜ ਜਿਹੜੀ ਸ਼ਰਾਬ ਦੀ ਬੋਤਲ ਹੈ ਤੋੜ ਕੇ ਵਾੜ ਦਿੱਤੀ ਗਈ ਹੈ। ਅ, ਮਹਿਲਾ ਵੱਲੋਂ ਦੱਸਿਆ ਜਾ ਰਿਹਾ ਕਿ ਚੌਦਾਂ ਸਾਲ ਦੇ ਕਰੀਬ ਕਰੀਬ ਉਸ ਮਹਿਲਾ ਦੇ ਵਿਆਹ ਹੋਏ ਨੂੰ ਹੋ ਗਏ ਸੀ। ਚਾਰ ਬੱਚੇ ਆ ਉਸਦੇ, ਦੋ ਬੇਟੀਆਂ ਔਰ ਦੋ ਬੇਟੇ। ਅ, ਚੌਦਾਂ ਸਾਲ ਅ, ਜਿਹੜੀ ਮਹਿਲਾ ਹੈਗੀ ਆ, ਦੱਸਿਆ ਜਾ ਰਿਹਾ ਕਿ ਚੌਦਾਂ ਸਾਲਾਂ ਦੇ ਵਿਆਹ ਹੋਏ ਨੂੰ ਹੋ ਗਏ ਤੇ ਅ, ਉਹਦੇ ਵੱਲੋਂ ਲਗਾਤਾਰ, ਪਤੀ ਵੱਲੋਂ ਲਗਾਤਾਰ ਉਸ ਦੇ ਉੱਤੇ ਅ, ਅਤਿਆਚਾਰ ਜਿਹੜਾ ਕੀਤਾ ਜਾ ਰਿਹਾ ਸੀਗਾ। ਅੱਜ ਸਵੇਰ ਤੋਂ ਹੀ ਮਹਿਲਾ ਦਾ ਕਹਿਣਾ ਕਿ ਪਤੀ ਸ਼ਰਾਬ ਲਗਾਤਾਰ ਪੀ ਰਿਹਾ ਸੀ। ਸ਼ਰਾਬ ਪੀਣ ਤੋਂ ਬਾਅਦ ਦੋ ਵਜੇ ਦੇ ਕਰੀਬ ਕਰੀਬ ਅ, ਘਰ ਦੇ ਵਿੱਚ ਆਇਆ, ਜਿਸ ਨੂੰ ਸ਼ਰਾਬ ਤੋਂ ਰੋਕਣ ਨੂੰ, ਪੀਣ ਤੋਂ ਰੋਕਣ ਨੂੰ ਲੈ ਕੇ ਬਹਿਸ ਹੁੰਦੀ ਹੈ। ਬਹਿਸ ਤੋਂ ਬਾਅਦ ਜਿਹੜਾ ਅ, ਪਤੀ ਹੈ, ਪਤੀ ਵੱਲੋਂ ਸ਼ਰਾਬ ਦੀ ਬੋਤਲ ਨੂੰ ਤੋੜ ਕੇ ਮਹਿਲਾ ਦੇ ਪੇਟ ਦੇ ਵਿੱਚ ਦੋ ਵਾਰ ਮਾਰਿਆ ਜਾਂਦਾ ਹੈ। ਹਾਲਤ ਨਾਜ਼ੁਕ ਦੇਖਦੇ ਹੋਏ ਉਸ ਨੂੰ ਸਿਵਲ ਹਸਪੀਟਲ ਦੇ ਵਿੱਚ ਲਿਆਇਆ ਗਿਆ। ਡਾਕਟਰਾਂ ਵੱਲੋਂ ਉਸ ਦੀ ਹਾਲਤ ਜ਼ਿਆਦਾ ਸੀਰੀਅਸ ਦੇਖਦੇ ਹੋਏ ਉਸ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਹੈ। ਹਾਲ ਦੀ ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ। ਅ, ਦੇਖਣਾ ਇਹ ਹੋਵੇਗਾ ਹੁਣ ਪੁਲਿਸ ਇਸ ਮਾਮਲੇ 'ਚ ਕੀ ਭੂਮਿਕਾ ਨਿਭਾਉਂਦੀ ਹੈ। ਲੁਧਿਆਣਾ ਤੋਂ Punjab Live ਲਈ ਅਮਿਤ ਥਾਪਰ ਦੀ ਰਿਪੋਰਟ। ਮੈਡਮ, ਕੀ ਨਾਮ ਹੈ ਤੁਹਾਡਾ?
ਜਸਵਿੰਦਰ ਕੌਰ।
ਜਸਵਿੰਦਰ ਕੌਰ। ਅੱਛਾ, ਕਿੱਥੋਂ ਆਏ ਹੋ?
ਮਾਛੀਆਂ ਕਲਾਂ।
ਮਾਛੀਆਂ ਕਲਾਂ। ਕੀ ਹੋਇਆ ਕੀ ਹੈ? ਪੇਟ ਦੇ ਵਿੱਚ ਪੱਟੀਆਂ ਕੀਤੀਆਂ ਹੋਈਆਂ।
ਭਾਜੀ, ਉਹਨਾਂ ਨੇ ਨਾ ਮੇਰੇ ਪੇਟ 'ਚ ਬੋਤਲ ਮਾਰ ਦਿੱਤੀ ਹੈ।
ਕਿਹਨੇ ਨੇ?
ਘਰ ਵਾਲੇ ਨੇ।
ਕੀ ਨਾਮ ਹੈ ਘਰ ਵਾਲੇ ਦਾ?
ਦੇਸਾ ਸਿੰਘ।
ਅੱਛਾ, ਕੀ ਕਰਦਾ ਉਹ?
ਉਹ ਮਸ਼ੀਨਾਂ ਦਾ ਕੰਮ ਕਰਦਾ।
ਕਿਹੜੀਆਂ ਮਸ਼ੀਨਾਂ?
ਜਿਹੜੀ ਕਿਰਪੈਨ ਝੋਨਾ ਵੱਢੀ ਦਾ, ਕਣਕ ਵੱਢੀ ਦੀ।
ਅੱਛਾ।
ਉਹ ਕੰਮ।
ਤੇ ਕਿੰਨੇ ਸਾਲ ਹੋ ਗਏ ਤੁਹਾਡਾ ਵਿਆਹ ਹੋਏ ਨੂੰ?
ਮੈਨੂੰ ਚੌਦਾਂ ਸਾਲ ਹੋ ਗਏ ਮੇਰੇ ਵਿਆਹ ਨੂੰ।
ਚੌਦਾਂ ਸਾਲ ਵਿਆਹ ਨੂੰ ਹੋ ਗਏ ਤੇ ਘਰ ਵਾਲੇ ਨੇ ਕੀ ਇਹੋ ਜਿਹਾ ਕੀ ਹੋ ਗਿਆ ਜਿਹੜਾ ਚੌਦਾਂ ਸਾਲਾਂ ਬਾਅਦ ਉਹਨੇ ਤੁਹਾਡੇ ਢਿੱਡ 'ਚ, ਤੁਸੀਂ ਕਹਿ ਰਹੇ ਹੋ, ਬੋਤਲ ਮਾਰਤੀ?
ਉਹ ਤਾਂ ਭਾਜੀ ਮੈਨੂੰ ਧਮਕੀਆਂ ਦਿੰਦਾ ਰਹਿੰਦਾ ਹੈ, ਆਖਦਾ ਤੁਸੀਂ ਕਰਕੇ ਦਿਖਾਓ ਕੀ ਕਰਦੇ।
ਕਾਰਨ?
ਮੇਰੇ ਚਾਰ ਬੱਚੇ ਆ, ਐਦਾਂ ਹੀ ਬਿਨਾਂ ਮਤਲਬ ਤੋਂ ਭਾਜੀ। ਚਾਰ ਬੱਚੇ ਆ, ਸਾਰਾ ਪਿੰਡ ਗਵਾਹ, ਮੈਂ ਕਿਤੇ ਜਾਂਦੀ ਨਹੀਂ, ਕੋਈ ਮਾੜੀ ਗੱਲ ਨਹੀਂ, ਕੋਈ ਕੁਛ ਨਹੀਂ।
ਨਹੀਂ, ਫੇਰ ਉਹਨੇ ਕਿਉਂ ਮਾਰਿਆ? ਕੋਈ ਉਹ ਨਸ਼ਾ ਪੱਤਾ ਕਰਦਾ ਹੈ, ਕੋਈ ਉਹਦਾ ਜ- ਜਨਾਨੀ ਦਾ ਚੱਕਰ ਹੈ ਅ, ਜਾਂ ਉਹਦੀ
ਪਤਾ ਨਹੀਂ ਭਾਜੀ, ਮੈਨੂੰ ਫੋਨ ਨੂੰ ਹੱਥ ਨਹੀਂ ਲਾਉਣ ਦਿੰਦਾ। ਸਪੋਰਟ ਉਹਦੀ ਸਾਰੀ ਮਾਂ ਦੀ ਵੀ ਹੈ, ਪਿਓ ਦੀ।
ਨਹੀਂ, ਤੁਸੀਂ ਅਖੀਰ ਚੌਦਾਂ ਸਾਲ ਉਹਦੇ ਨਾਲ ਰਹੇ ਹੋ, ਕੋਈ ਤਾਂ ਗੱਲ ਹੋਊਗੀ ਜਿਹੜਾ ਉਹਨੇ ਤੁਹਾਡੇ ਚਾਕੂ ਮਾ- ਬੋਤਲ ਮਾਰੀ ਹੈ।
ਭਾਜੀ, ਮੈਂ ਪੜ੍ਹੀ ਨਹੀਂ ਹੈਗੀ, ਮੈਂ ਪੜ੍ਹੀ ਨਹੀਂ ਹੈਗੀ ਭਾਜੀ।
ਅੱਛਾ।
ਹਾਂਜੀ।
ਜੇ ਹੱਥ ਲਾ ਮੈਨੂੰ ਫੋਨ ਵੀ ਨਹੀਂ ਰੱਖਣ ਦਿੰਦਾ ਭਾਜੀ ਉਹ।
ਤੇ ਕਿੰਨੇ ਨਿਆਣੇ ਦੱਸਿਆ ਤੁਸੀਂ ਆਪਣੇ?
ਮੇਰੇ ਚਾਰ ਬੱਚੇ, ਦੋ ਗੁੱਡੀਆਂ, ਦੋ ਮੁੰਡੇ।
ਪੜ੍ਹਦੇ ਆ ਸਾਰੇ?
ਹਾਂਜੀ, ਪੜ੍ਹਦੇ। ਇੱਕ ਮੈਂ ਭਾਜੀ ਵਿਹਲੀ ਰਹਿੰਦੀ, ਮੈਨੂੰ ਕੰਮ ਵੀ ਨਹੀਂ ਕਰਨ ਦਿੰਦਾ ਕਿਤੇ।
ਤੇ ਤੁਸੀਂ ਕੀ ਕਰਦੇ ਹੋ ਘਰ ਜਾਂ? ਅੱਛਾ।
ਜਿਹੜਾ ਸੌਦਾ ਲਿਆ ਕੇ ਦੇਣਾ ਚਾਰ ਪੰਜ ਸੌ ਦਾ, ਉਹੀ ਲਿਆ ਕੇ ਦੇਣਾ।
ਤੇ ਇਹ ਘਟਨਾ ਕਦੋਂ ਹੋਈ ਹੈ?
ਇਹ ਭਾਜੀ ਦੁਪਹਿਰ ਦੀ ਹੋਈ ਏ।
ਥਾਣਾ ਕਿਹੜਾ ਲੱਗਦਾ ਤੁਹਾਨੂੰ?
ਮੱਤੇ ਵਾਲਾ।
ਮੱਤੇਵਾੜਾ। ਪੁਲਿਸ ਨੂੰ ਸੂਚਿਤ ਕੀਤਾ?
ਹਾਂਜੀ, ਮੈਂ ਕਿਹਾ, ਹਾਂਜੀ।
ਹੁਣ ਕੀ ਹੁਣ ਕੀ ਚਾਹੁੰਦੇ ਹੋ?
ਹੁਣ ਮੈਂ ਕੇਸ ਕਰਨਾ ਭਾਜੀ।
ਠੀਕ। ਕੀ ਨਾਮ ਹੈ ਤੁਹਾਡਾ?
ਸੂਰਤ ਕੌਰ।
ਅੱਛਾ, ਕਿੱਥੋਂ ਆਏ ਹੋ?
ਮੈਂ ਮਾਛੀਆਂ ਕਲਾਂ ਤੋਂ।
ਅੱਛਾ, ਕੀ ਹੋਇਆ ਕੀ ਹੈ ਜਿਹੜੇ ਤੁਹਾਡੇ ਨਾਲ ਆਏ ਨੇ? ਇਹ ਇਹ ਕੌਣ ਨੇ?
ਇਹ ਇਹ ਮੇਰੀ ਸਿਸਟਰ ਨੇ, ਠੀਕ ਹੈ, ਇਹ ਮੇਰੀ ਸਿਸਟਰ ਨੇ।
ਅੱਛਾ।
ਮੈਂ ਵੀ ਮੇਰੀ ਸਿਸਟਰ ਦਾ ਨਾਮ ਜਸਵਿ ਜਸਵਿੰਦਰ ਕੌਰ।
ਕੀ ਨਾਮ ਹੈ ਸਿਸਟਰ ਦਾ? ਜੀ।
ਤੇ ਇਹ ਘਟਨਾ ਹੋਈ ਹੈ ਦੋ ਵਜੇ, ਇੱਕ ਦੋ ਵਜੇ ਹੋਈ ਹੈ। ਮੈਂ ਸਕੂਲ 'ਚ ਕੰਮ ਕਰ ਰਹੀ ਸੀ।
ਅੱਜ? ਅੱਜ ਅੱਜ ਹੋਈ ਹੈ?
ਹਾਂਜੀ, ਅੱਜ ਹੋਈ ਹੈ। ਮੈਂ ਵੀ ਇਸੇ ਪਿੰਡ ਦੇ ਵਿੱਚ ਵਿਆਹੀ, ਦੋਨੋਂ ਅਸੀਂ ਭੈਣਾਂ ਆ, ਸਿਸਟਰਾਂ ਅਸੀਂ ਅਲੱਗ-ਅਲੱਗ।
ਕਿਹੜੇ ਪਿੰਡ ਹੈ?
ਮਾਛੀਆਂ ਕਲਾਂ।
ਅੱਛਾ।
ਤੇ ਇਹਦੇ ਘਰ ਵਾਲਾ ਦਾਰੂ ਪੀ ਕੇ ਆਇਆ, ਘਰ ਵਾਲਾ ਦਾਰੂ ਪੀ ਕੇ ਲੋਕਾਂ ਦੇ ਬੂਹੇ ਖੜਕਵਾ ਖੜਕਾਉਂਦਾ ਰਿਹਾ, ਲੱਤਾਂ ਮਾਰਦਾ ਰਿਹਾ। ਜਦੋਂ ਜਦ ਆਹ ਘਰ ਵਾਲੀ ਨੇ, ਵਾਈਫ ਨੇ ਕਿਹਾ ਹੋਇਆ ਸੀ ਵੀ ਤੁਸੀਂ ਕਿਸੇ ਦੇ ਗੇਟ ਖੜਕਾ ਰਹੇ ਹੋ, ਤੁਸੀਂ ਸ਼ਰਮ ਕਰੋ। ਉਹ ਇੰਨੀ ਗੱਲ ਕੀ, ਉਹਨੇ ਉੱਥੇ ਜੁੰਡੇ ਫੜ ਕੇ ਢਾਹ ਕੇ ਗਲੀ ਦੇ ਵਿੱਚ ਫਿਰ ਇਹਨੂੰ ਉਹ ਮਾਰ ਮਾਰੀ, ਪਹਿਲਾਂ ਤੇ ਡੰਡਿਆਂ ਨਾਲ ਕੁੱਟਦਾ ਰਿਹਾ। ਡੰਡਿਆਂ ਨਾਲ ਕੁੱਟ ਕੇ ਦੂਜੀ ਵਾਰੀ ਮੈਂਬਰ ਵਿਚਾਰਾ ਆਪਣੇ ਘਰ ਲੈ ਕੇ ਗਿਆ ਹੋਇਆ ਸੀ, ਕਹਿੰਦਾ ਤੂੰ ਇੱਥੇ ਸੇਫਟੀ ਹੈ, ਤੂੰ ਇੱਥੋਂ ਜਾਣਾ ਨਹੀਂ ਕਿੱਧਰ, ਠੀਕ ਹੈ। ਉੱਥੋਂ ਫੇਰ ਗਿਆ, ਫੇਰ ਖੋਚ ਖਿੱਚ ਤਰੂ ਕੇ ਫੇਰ ਇਹਨਾਂ ਨੇ ਕੰਮ ਕੀਤਾ। ਮੈਂਬਰ ਵਿਚਾਰਾ ਗਿਆ ਸੀ ਕਿੱਧਰ ਕੰਮ, ਠੀਕ। ਉਸ ਤੋਂ ਬਾਅਦ ਇਹਨੇ ਉਹਨੇ ਇਹਦੇ ਢਿੱਡ ਦੇ ਵਿੱਚ ਅਲਮਾਰੀ ਦਾ ਚੱਕ ਕੇ ਨਾ ਬੋਤਲ ਕੋਲ ਦਾਰੂ ਪੀਤੀ ਸੀ, ਉਹ ਇਹਨੇ ਪੇਟ ਦੇ ਵਿੱਚ ਨੂੰ ਮਾਰੀ। ਜਦੋਂ ਮਾਰ ਕੇ ਦੂ ਨਿਕਲੀ ਬਾਹਰ, ਦੂਜੀ ਵਾਰੀ ਫੇਰ ਮਾਰਨ ਲੱਗਾ, ਫੇਰ ਆਪਣੀ ਜਾਨ ਛੁਡਾ ਕੇ ਕੋਟੀ ਵੀ ਸਬੂਤ ਹੈ, ਕੋਟੀ ਵੀ ਨਾਲ ਤੇ ਕੱਪੜਾ ਵੀ ਹੈ, ਕੱਪੜੇ ਦੇ ਵਿੱਚੋਂ ਆਰ ਪਾਰ ਹੋ ਕੇ, ਕੋਟੀ ਚੋਂ ਆਰ ਪਾਰ ਹੋ ਕੇ ਇਸ ਬੰਦੇ ਨੇ ਇਹ ਕਰਤੂਤ ਕੀਤੀ ਹੈ। ਇਹ ਬੰਦੇ ਨੂੰ ਇੱਕ ਵਾਰੀ ਨਹੀਂ, ਘੱਟੋ ਘੱਟ ਪੰਜਾਹ ਵਾਰੀ ਇਹ ਕੰਮ ਕੀਤਾ ਹੋਇਆ ਇਹ ਬੰਦੇ ਨੇ। ਮੈਂ ਵੀ ਕੋਲ ਵਿਆਹੀ ਹੋਈ ਹਾਂ।
ਕਾਰਨ ਕੀ ਹੈ? ਚੌਦਾਂ ਸਾਲ ਤੁਸੀਂ ਕਹਿ ਰਹੇ ਹੋ ਵਿਆਹ ਹੋਏ ਨੂੰ ਹੋ ਗਏ, ਕਾਰਨ ਕੀ ਹੈ ਜਿਹੜਾ ਇਦਾਂ ਦੇ ਕੰਮ ਕਰ ਰਿਹਾ?
ਕਾਰਨ ਕੁਛ ਨਹੀਂ, ਬੰਦਾ ਦਾਰੂ ਪੀ ਕੇ ਜਿਵੇਂ ਭੂੰਦਰ ਨਹੀਂ ਪਾਗਲ ਨਹੀਂ ਹੋ ਜਾਂਦਾ, ਉਹ ਕਰਦਾ, ਰਿਆਈਟ ਕਰਦਾ, ਜਿੱਦਾਂ ਬੰ- ਲੋਕੀ ਆਖਦੇ ਨੇ ਉਦਾਂ ਹੀ ਰੈਕਟਰ ਕਰਦਾ ਹੈ।
ਸਰ ਜੀ, ਉਹ ਪਤਾ ਕੀ ਕਹਿੰਦਾ,
ਮਤਲਬ ਤੁਸੀਂ ਮੰਨਦੇ ਹੋ ਦਾਰੂ ਦੇ
ਸੋਚ ਮਾੜੀ ਹੈ।
ਸਪੋਰਟ ਬੜੀ ਮੈਨੂੰ ਨਹੀਂ,
ਨਸ਼ੇ 'ਚ ਸਾਰਾ ਕੁਝ ਕੀਤਾ, ਦਾਰੂ ਪੀਣ ਦਾ ਆਦੀ ਹੈ?
ਦਾਰੂ ਦੇ ਨਸ਼ੇ 'ਚ ਦਾਰੂ ਦੇ ਨਸ਼ੇ 'ਚ ਵੀ ਨਹੀਂ, ਉਂਝ ਵੀ ਸੋਚ ਮਾੜੀ ਹੈ ਉਹਦੀ।
ਸਪੋਰਟ ਕਹਿੰਦਾ ਮੈਨੂੰ ਬੜੀ ਏ।
ਸੋਚ ਉਂਝ ਵੀ ਮਾੜੀ ਹੈ, ਬਹੁਤ ਗੰਦੀ ਹੈ।
ਠੀਕ ਹੈ।
ਕਹਿੰਦਾ ਬੰਦੇ ਨਾਲ ਨੇ ਸਪੋਰਟ।
ਯਾਨੀ ਕਿ ਮਤਲਬ ਇੰਨਾ ਗਿਰਿਆ ਹੋਇਆ ਨਾ, ਛੱਡ ਗੱਲ ਦੋ, ਹਰ ਗੱਲ 'ਚ ਸ਼ੱਕ ਬਹੁਤ ਜ਼ਿਆਦਾ।
ਮਤਲਬ ਜਨਾਨੀ ਤੇ ਸ਼ੱਕ ਕਰਦਾ? ਅੱਛਾ।
ਫਿਰ ਜੇ ਕਿੱਧਰ ਲੱਗਦੀ ਏ ਕੋਈ ਮਤਲਬ ਕੰਮ ਦਿਹਾੜੀ ਤੇ ਜਾਂਦੀ ਏ, ਉਹਨੂੰ ਕਹਿੰਦਾ ਕਿੱਧਰ ਨਹੀਂ ਜਾਣਾ ਹੈਗਾ, ਤੂੰ ਘਰ ਰਹਿ, ਮੈਂ ਜੋ ਮਰਜ਼ੀ ਅਯਾਸ਼ੀ ਕਰਾਂ।
ਹੁਣ ਉਹ ਕਿੱਥੇ ਆ?
ਹੁਣ ਉਹ ਇਸ ਟਾਈਮ ਆਪਣੇ ਘਰੇ ਆ, ਪੁਲਿਸ ਵੀ ਆਈ ਵੀ ਹੈ ਫੜਨ ਵਾਸਤੇ ਉਹਨੂੰ। ਫਿਰ ਬ- ਬੱਚੇ ਨੇ ਕਿਹਾ ਹੋਇਆ ਵੀ ਮੇਰੇ ਡੈਡੀ ਨੇ ਵੀ ਮੈਂ ਇਹ ਕਰਤੂਤ ਕੀਤੀ, ਬੱਚੇ ਤਿੰਨ ਵਾਰੀ ਮੇਰੇ ਕੋਲ ਭੱਜ ਕੇ ਗਏ ਨੇ।
ਮੁੰਡੇ ਨੂੰ ਵੀ ਸਮਝਦੇ।
ਤੇ ਮੈਡਮ,
ਫਿਰ ਆਖਰ ਮੈਂ ਰਲੀ ਆ, ਪਿੰਡ ਸਾਰਾ ਗਵਾਹ ਏ, ਪਿੰਡ ਨੂੰ ਬੇਸ਼ੱਕ ਪੁੱਛ ਲਓ ਜਾ ਕੇ।
ਅੱਛਾ, ਮੰਗ ਕੀ ਹੈ ਹੁਣ?
ਮੰਗ ਮੇਰੀ ਆਈ, ਇਨਸਾਫ ਸਾਨੂੰ ਚਾਹੀਦਾ। ਇਹਨੂੰ ਕਿੰਨੀ ਵਾਰੀ ਹੋ ਗਿਆ ਇਹਨੂੰ ਮਾਰਦੇ ਕੁੱਟਦੇ। ਤੁਸੀਂ ਦੱਸੋ, ਜਨਾਨੀ ਗਲਤ ਹੋਵੇ, ਖਰਾਬ ਹੋਵੇ, ਫਿਰ ਤੇ ਬੰਦਾ ਕੁੱਟਦਾ ਵੀ ਚੰਗਾ ਲੱਗੇ।
ਠੀਕ।
ਜਦ ਦਿਹਾੜੀ ਦੱਪੇ ਵੀ ਕਰਦੀ ਏ, ਝੋਨੇ ਤੱਕਰ ਹਰ ਇੱਕ ਦਿਹਾੜੀਆਂ ਕਰਦੀ ਏ, ਦੱਸੋ ਉਹ ਕਿਹਦੇ ਵਾਸਤੇ ਕਰਦੀ ਏ?
ਠੀਕ।